ਹਾਂਜੀ ਦੋਸਤੋ, ਤੁਹਾਨੂੰ ਮੈਂ ਅੱਜ ਮਿਲਾਉਣਾ ਜਿੰਮੀ ਟਿੱਡੀ ਦੇ ਸਵੀਟ ਵਲੌਗ ਦੇ ਨਾਲ ਅੱਜ ਦਾ ਵਲੌਗ ਆ। ਦੇਖ, ਆਹ ਸਾਡੀ ਜਿੰਮੀ ਹੈਗੀ। ਅੱਗੇ ਆ ਜਾ ਜਿੰਮੀ, ਦਿਖਾ ਦੇ। ਜਿੰਮੂ, ਕੀ ਹੋਇਆ ਪੁੱਤ? ਬੋਲੂ ਰੇ। ਆ ਸਾਡੀ ਟਿੱਡੀ ਆ ਗਈ। ਆ ਦੇਖ ਲੈ ਕਮਲੀ ਜਿਹੀ ਕਿਵੇਂ ਲਿਬੜੀ। ਆ ਕਿੱਥੋਂ ਲਿਬੜੀ ਆ, ਦਿਖਾ ਇਹਨਾਂ ਨੂੰ। ਆ ਦੇਖ, ਆ ਇੰਨੀ ਲਿਬੜੀ ਨਾ, ਕਾਲਸ ਪਤਾ ਨਹੀਂ ਕਿੱਥੋਂ ਲਿਆ ਕੇ ਲਿਆਈ। ਇਧਰ ਆ। ਆ ਦੇਖ, ਇੰਨੀ ਸ਼ੈਤਾਨ ਆ ਨਾ ਇਹ ਲਿਬੜੀ, ਛਿੱਤਰ ਵੀ ਬਹੁਤ ਖਾਂਦੀ ਆ। ਆ ਦੇਖ, ਕੀ ਖਾ ਕੇ ਨੀ ਕੁਝ ਇਹਨੇ ਗੰਦ ਖਾ ਕੇ ਆਈ, ਦੇਖ ਕੇ ਮੁਸਕ ਮਾਰਦਾ। ਜਿੰਮੀ ਰੇ, ਜਿੰਮੂ ਆ ਜਾ, ਆ ਜਾ, ਆਂਦਾ ਡਰਦੀ ਨੇ, ਆ ਜਾ। ਕਿੱਥੇ ਗਈ? ਇਹ ਬਹੁਤ ਡਰਦੀ ਹੈਗੀ। ਤੇ ਤੁਸੀਂ ਤੇ ਪਹਿਲੇ ਹੋਰ ਵੀ ਵੀਡੀਓ ਦੇਖ ਲਿਓ, ਬਹੁਤ ਨਟਖਟ ਨੇ ਇਹ ਦੋਵੇਂ। ਆਇਆ ਟਿੱਡੀ, ਆ ਦੇਖਿਆ, ਉਹ ਥੱਲੇ ਬੈਠੀ, ਆ ਜਾ। ਹੈਲੋ, ਆ ਜਾ। ਆ ਦੇਖ, ਇੱਥੇ ਆਊਗੀ ਹੁਣ। ਮੇਰੀ ਗੋਦੀ ਚ ਆ ਕੇ ਬਹਿ ਜਾਣਾ ਇਹਨੇ। ਲੈ, ਆ ਜਾ ਅੱਗੇ, ਲੈ, ਆ ਬਹਿ ਗਈ। ਇਹਦੇ ਕੋਲ ਆ ਕੰਮ ਆ, ਦੇਖੀ। ਇਹ ਗੋਦੀ ਚ ਬਹਿ ਜਾਂਦੀ ਆ, ਹਟਦੀ ਨਹੀਂ ਹੈਗੀ। ਨਾ, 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 ਕੈਮਰੇ ਅੱਗੇ ਨਹੀਂ ਭੌਂਕਣਾ ਹੈਗਾ, ਇਹ ਬੜੀ ਸ਼ੈਤਾਨ ਹੈਗੀ। ਟਿਕਦੀ ਨਹੀਂ, ਸਾਰੀ ਦਿਨ ਮਦਰ ਗਸ਼ਤੀ ਕਰਦੀ ਰਹਿੰਦੀ ਹੈ। ਕਿੱਧਰ ਗਈ ਸੀ? ਹੈਂ? ਤੁਰੀ ਫਿਰਦੀ ਰਹਿੰਦੀ। ਚੱਲ ਨੀਚੇ ਉਤਰ। ਚੱਲ, ਇਹਨੂੰ ਮੈਂ ਚੱਕਣਾ ਹੈਗਾ, ਇਹਨੇ ਫਿਰ ਗੋਦੀ ਚੜ੍ਹਾ, ਦੇਖੋ। ਲੈ, ਚੱਲ ਨੀਚੇ, ਮੈਂ ਨਹੀਂ ਚੱਕਣਾ, ਮੈਂ ਜਿੰਮੂ, ਜਿੰਮੂ ਆ। ਉਹ ਜਿੰਮੂ ਆ ਜਾ, ਜਿੰਮੂ, ਜਿੰਮੂ ਆ ਜਾ। ਉਹ ਜੇ ਜਿੰਮੂ, ਉਹਨੂੰ ਚੱਕੂ, ਦੇਖੀ ਨਹੀਂ ਲੜਾਈ ਦਿਖਾਉਣਾ ਤੁਹਾਨੂੰ ਇਹਨਾਂ ਦੋਨਾਂ ਦੀ। ਇਹ ਦੇਖੀ ਕਿਵੇਂ ਕਰੂ। ਆ ਜਾ ਅੱਗੇ, ਅੱਗੇ ਨਹੀਂ। ਆ ਜਿੰਮੂ ਆ ਜਾ। ਆ ਜਾ, ਮੈਂ ਜਿੰਮੂ ਨੂੰ ਚੱਕੂ, ਆ ਦੇਖੀ। ਆ ਜਾ ਜਿੰਮੂ, ਆ ਦੇਖੀ, ਇਹਦੇ ਨਾਲ ਬੜੇ ਪੰਗੇ ਲੈਂਦੇ ਆ। ਜਿੰਮੂ, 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 ਤੈਨੂੰ ਮਾਰ ਦਿਆ। ਇਹ ਵਿਚਾਰੀ ਸ਼ਰੀਫ ਹੈ, ਕਿਸੇ ਨੂੰ ਨਹੀਂ ਭੌਂਕਦੀ ਇਹਨੂੰ, ਇਹ ਕਿਸੇ ਨੂੰ ਨਹੀਂ ਕੁਝ ਕਹਿੰਦੀ, ਵਿਚਾਰੀ ਨਰਮ ਆ ਗਈ। ਆਹ ਹਜੇ ਬਹੁਤ ਤੇਜ਼ ਆ ਗਈ, ਇਹ ਸਾਨੂੰ ਤੰਗ ਕਰਦੀ। ਆ ਜਾ ਜਿੰਮੂ, ਮੈਂ ਜਿੰਮੂ ਨੂੰ ਦੇਖੇ ਤਾਂ ਪੰਗੇ ਲੈਂਦੀ ਵੀ ਇਹਨੂੰ ਕਿਉਂ ਚੱਕਿਆ। ਆ ਦੇਖੀ ਚੱਲਿਓ। ਇਹ ਮੂੰਹ ਆ ਦੇਖੀ ਇਹਨੂੰ ਵੀ ਕਿਉਂ ਚੱਕਿਆ ਇਹਨੂੰ ਕਹੂਗੀ। ਇਹ ਬੜੇ ਪੰਗੇ ਲੈਂਦੀ ਵੀ ਚੱਕਣ ਨਹੀਂ ਦੇ। ਹਾਂ, ਕੀ ਕਹਿੰਦਾ ਤੈਨੂੰ? ਇਹ ਸਾਡੇ ਕੈਮਰਾਮੈਨ ਨੂੰ ਭੌਂਕ ਰਹੀ। ਹਾਂ, ਤੈਨੂੰ ਨਹੀਂ ਚੱਕਣਾ ਮੈਂ, ਮੈਂ ਤਾਂ ਜਿੰਮੂ ਨੂੰ ਚੱਕੂ। ਜਿੰਮੂ।